ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਗੁਰੂ ਸਾਹਿਬਾਂ ਦੀ ਬਾਣੀ ਅਮੋਲਕ ਦਾਤ ਹੈ। ਦੁਨੀਆ ਦੇ ਭਲੇ ਵਾਸਤੇ ਮਹਾਰਾਜ ਜੀਆਂ ਨੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜਦੋਂ ਜੀਵ ਆਤਮਾ ਪ੍ਰੇਮ ਦੇ ਨਾਲ ਬਾਣੀ ਦਾ ਪਾਠ ਕਰਦਾ ਹੈ, ਸੁਣਦਾ ਹੈ ਜਾਂ ਬਾਣੀ ਦੇ ਵਿਚਾਰ ਸੁਣਦਾ ਹੈ, ਕੀਰਤਨ ਸੁਣਦਾ ਹੈ ਜਾਂ ਆਪਣੇ ਆਪ ਕੀਰਤਨ, ਕਥਾ, ਬਾਣੀ ਜਾਪ ਇਕਾਗਰਤਾ ਨਾਲ ਕਰਦਾ ਹੈ, ਉਸ ਵੇਲੇ ਇੱਕ ਬਹੁਤ ਬੜੀ ਖੇਡ ਅੰਦਰ ਵਰਤੀ ਹੈ। ਜੇਕਰ ਭਾਵਨਾ ਸ਼ੁੱਧ ਹੈ, ਭਰੋਸਾ ਕਿਹੜੀ, ਜਿਉਂ-ਜਿਉਂ ਬਾਣੀ ਪ੍ਰੇਮ ਨਾਲ ਪੜ੍ਹੀ ਜਾਂਦੀ ਹੈ, ਤਿਵੇਂ ਤਿਵੇਂ ਵਿਕਾਰਾਂ ਵਾਲੀ ਮੈਲ ਦੂਰ ਹੁੰਦੀ ਹੈ, ਆਤਮਿਕ ਆਨੰਦ ਬਣਦਾ ਜਾਂਦਾ ਹੈ ਜੀ। ਗੁਰੂ ਸਾਹਿਬ ਦੀ ਬਾਣੀ ਵਿੱਚੋਂ ਬਚਨ ਨੇ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉ ਮੈਂ ਨਿਕ ਫੈਲ। ਅੰਦਰੋਂ ਹੰਕਾਰ ਬਾਹਰ ਨਿਕਲ ਜਾਂਦਾ ਹੈ, ਬਾਹਰ ਮਿਟ ਜਾਂਦਾ ਹੈ ਤੇ ਨਾਮ ਰੂਪੀ ਪ੍ਰਕਾਸ਼ ਹਿਰਦੇ ਵਿੱਚ ਹੋ ਜਾਂਦਾ ਹੈ। ਸਮੁੱਚੀ ਬਾਣੀ ਦਾ ਮਨੋਰਥ ਜੀਵ ਆਤਮਾ ਨੂੰ ਇਹ ਸਮਝਾਉਣਾ ਕਿ ਆਪਣੇ ਮਨ ਨੂੰ ਸੁਚੇਤ ਕਰੀਏ, ਜਾਗਰਿਤ ਕਰੀਏ, ਗਲਤਾਨ ਨਾ ਹੋਈਏ ਸੰਸਾਰ ਪਦਾਰਥਾਂ ਵਿੱਚ, ਪਰਿਵਾਰ ਵਿੱਚ ਨਹੀਂ ਗਲਤਾਨ ਹੋਣਾ, ਨਾ ਹੀ ਸੰਸਾਰ ਵਿੱਚ ਰਹਿਣਾ, ਪਰਿਵਾਰ ਵਿੱਚ, ਸੰਸਾਰ ਵਿੱਚ ਦੁਨਿਆਵੀ ਦਾਇਤਵ, ਸਮਾਜਿਕ ਦਾਇਤਵ, ਪਰਿਵਾਰਕ ਦਾਇਤਵ ਨਿਭਾਉਂਦਿਆਂ ਹੋਇਆਂ ਨਿਰਲੇਪ ਹੋ ਕੇ ਰੱਬ ਦਾ ਧਿਆਨ ਧਰਨਾ ਹੈ। ਸ਼ੁਕਰਾਨਾ ਬਾਰ-ਬਾਰ ਕਰੀਏ। ਜਿਵੇਂ ਮੁਰਗਾਬੀ ਰਹਿੰਦੀ ਜਲ ਵਿੱਚ ਹੈ, ਤਲਾਬ ਵਿੱਚ, ਪਰ ਡੁੱਬਦੀ ਨਹੀਂ, ਉੱਪਰ ਤੈਰਦੀ ਹੈ। ਕਮਲ ਦਾ ਫੁੱਲ ਉਗਦਾ ਕਿਚੜ ਵਿੱਚ ਹੈ, ਪਰ ਗੁਰੂ ਪਿਆਰੋ ਉਸ ਉੱਪਰ ਉੱਠ ਕੇ ਸੁਗੰਧ ਬਖੇਰਦਾ ਮੁਸ਼ਕਲ ਹੁੰਦਾ। ਇਸੇ ਤਰ੍ਹਾਂ ਗੁਰੂ ਦੇ ਸਿੱਖ ਸਮਾਜ ਵਿੱਚ ਰਹਿੰਦੇ ਹੋਇਆਂ, ਆਪਣੇ ਦੁਨਿਆਵੀ ਕਿਰਤ ਕਰਦੇ ਹੋਏ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਹੋਇਆਂ ਸੱਚੀ ਪਰਮਾਤਮਾ ਪਰਮੇਸ਼ਰ ਨੂੰ ਵਾਰ-ਵਾਰ ਯਾਦ ਰੱਖਦੇ ਨੇ, ਉਹਦਾ ਧਿਆਨ ਧਰਦੇ ਨੇ, ਸ਼ੁਕਰਾਨਾ ਕਰਦੇ ਨੇ, ਤਾਂ ਵਾਹਿਗੁਰੂ ਐਸੇ ਜੀਆਂ ਦੇ ਨਾਲ ਰਹਿੰਦਾ ਹੈ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸਵੰਬੰ ਸੁਭੰ ਸਰਬਦਾ ਸਰਬ ਜੁਗਤੇ, ਦੁਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ।